ਸ਼੍ਰੀ ਕਾਲਟਕ ਸਾਹਿਬ ਤੋਂ ਬੇਮੁਖ ਹੋਏ ਸੁਭੀਰ ਸਿੰਘ ਬਾਦਲ ਦੇ ਧੜੇ ਨੂੰ ਅੱਜ ਫਿਰ ਤੋਂ ਲੁਧਿਆਣਾ ਦੀ ਸੰਗਤ ਨੇ ਬਿਲਕੁਲ ਨਕਾਰ ਦਿੱਤਾ ਹੈ ਹਾਲਾਂਕਿ ਉੱਥੇ ਬਹੁਤ ਸਾਰੀ ਸਿੱਖ ਵੋਟਰ ਵੀ ਸੀ ਔਰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨੁਮਾਇੰਦਾ ਸ਼੍ਰੀ ਕਾਲਟਕ ਸਾਹਿਬ ਤੋਂ ਪਗੋੜਾ ਹੋ ਕੇ ਬੇਮੁਖ ਹੋਵੇ ਮੈਂ ਸਮਝਦਾ ਕਿ ਅੱਜ ਦੇ ਨਤੀਜਿਆਂ ਨਾਲ ਸਾਰੇ ਉਸ ਧੜੇ ਦੇ ਲੀਡਰਾਂ ਨੂੰ ਖਾਸ ਕਰਕੇ ਸੁਭੀਰ ਸਿੰਘ ਬਾਦਲ ਨੂੰ ਕੰਨ ਤੇ ਲਿਖਿਆ ਪੜ ਲੈਣਾ ਚਾਹੀਦਾ ਹੈ ਕਿ ਜੇਕਰ ਸ਼੍ਰੀ ਕਾਲ ਤਖਸਾ ਤੋਂ ਬੇਮਖ ਹੋਵਾਂਗੇ ਤੇ ਪੰਜਾਬ ਦੀ ਧਰਤੀ ਤੇ ਕੋਈ ਥਾਂ ਨਹੀਂ ਮਿਲੇਗੀ। ਇਸ ਗੱਲ ਤੇ ਵੀ ਕੋਈ ਦੋਰ ਹੈ ਨਹੀਂ ਕਿ ਭਾਵੇਂ ਹਲਕਾ ਇੰਚਾਰਜ ਸਹਿਬਾਨਾਂ ਤੋਂ ਪੈਸੇ ਇਕੱਠੇ ਕਰਕੇ ਸਾਰੇ ਪੰਜਾਬ ਦੀ ਤਾਕਤ ਝੋਕੇ ਔਰ ਆਪਣੇ ਕੋਲੋਂ ਵੀ ਵੱਡੀ ਪੱਦਰ ਤੇ ਪੈਸਾ ਤੁਸੀਂ ਲਾ ਕੇ ਆਪਣੀਆਂ ਮੀਟਿੰਗਾਂ 'ਚ ਅਕਸਰ ਪ੍ਰਚਾਰਦੇ ਰਹੇ ਹੋ ਕਿ 20-22 ਹਜ਼ਾਰ ਵੋਟ ਜਿਹੜੀ ਆ ਆਪਾਂ ਨੂੰ ਹਰ ਹਾਲਤ ਪਵੇਗੀ। ਪਰ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਕਿੰਨੀ ਵੋਟ ਦੀ ਤੁਸੀਂ ਖਰੀਦੋ ਪ੍ਰਕਿਰਤੀ ਕਿਸ ਕਿਸ ਨੂੰ ਦਾ ਹੱਥ ਕੰਡਾ ਵਰਤਿਆ ਪਰ ਫਿਰ ਵੀ ਬੁਰੀ ਤਰ੍ਹਾਂ ਜਮਾਨਤ ਜਬਤ ਹੋਈ